ਹਾਂਜੀ, ਸਾਰਿਆਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਕੰਪੀਟੀਸ਼ਨ ਰੱਖਤਾ, ਜਿਹੜਾ ਲੜਕਾ ਸਭ ਤੋਂ ਵੱਧ ਪੁਸ਼ਅਪਸ ਮਾਰੇਗਾ ਉਹਨੂੰ ਗਿਆਰਾਂ ਸੌ ਰੁਪਈਆ, ਉਹਦੇ ਨਾਲ ਇੱਕ ਬਿਊਟੀਫੁਲ ਟੀ-ਸ਼ਰਟ ਵਾਲਾ ਥਰਡ। ਟੌਪ ਦਸ ਕੱਢਾਂਗੇ, ਬਾਕੀ ਸਾਰਿਆਂ ਨੂੰ ਵੀ ਆਪਾਂ ਟੀ-ਸ਼ਰਟ ਦੇਵਾਂਗੇ। ਧਿਆਨ ਨਾਲ ਸੁਣ ਲਓ ਸਾਰੇ ਜਾਣੇ, ਕੋਈ ਟਾਈਮ ਲਿਮਟ ਨਹੀਂ ਹੈਗੀ, ਕੋਈ ਵੇਟ ਕੈਟਾਗਰੀ ਇਦਾਂ ਇਦਾਂ, ਠੀਕ ਆ? ਇੱਥੇ ਮਾੜਾ ਸਾਹ ਲੈਣਾ, ਪਰ ਇੱਥੇ ਨਹੀਂ ਹੋਣਾ, ਜਿਹੜਾ ਐਂਡ ਤੱਕ ਮਾਰਦਾ। ਮਾਰ ਡੰਡ, ਜੋਸ਼ ਲਿਆ। ਵਾਹ, ਵਾਹ। ਸ਼ਾਬਾਸ਼, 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 ਆ ਜਾ। ਗੁੱਡ। ਜਿਮ ਦੇ ਵਿੱਚੋਂ ਸਭ ਤੋਂ ਜ਼ਿਆਦਾ ਏਜ ਤੇ ਜਿਮ ਦੇ ਵਿੱਚੋਂ ਸਭ ਤੋਂ ਛੋਟੀ ਏਜ ਤੋਂ। ਸ਼ਾਬਾਸ਼, ਤੁਹਾਡੇ ਚੋਂ ਵਿਨਰ ਆਊਗਾ, ਇੱਕੋ ਬੰਦਾ ਕੱਢਣਾ ਜੇ ਉਹਨੂੰ। ਸ਼ਾਬਾਸ਼, ਸ਼ਾਬਾਸ਼। ਸੀ। ਬਹੁਤ ਵਧੀਆ ਮੁੰਡਿਆ, ਸਰੀਰ ਬਣਾ। ਸ਼ਾਬਾਸ਼। ਇਹ ਪੈਸੇ ਸਾਂਭ ਕੇ ਰੱਖਣੇ, ਖਰਚੀ ਨਾ ਚੰਗਾ। ਤੇ ਇਹ ਚੌਥੇ ਨੰਬਰ ਤੇ ਆਇਆ ਮੁੰਡਾ। ਲਓ ਗੱਲ ਦੇ ਦਿਓ, ਠੀਕ। ਹਾਂਜੀ, ਸਾਰਿਆਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਜਾਣ ਕੇ ਬੜੀ ਖੁਸ਼ੀ ਹੋਊਗੀ, ਜਿਹੜੀ ਆਪਣੀ ਨਵੀਂ ਬ੍ਰਾਂਚ ਆ, ਆਪਾਂ ਕਿੰਨੀ ਤਰੀਕ ਓਪਨ ਕੀਤੀ?
ਇਹ ਭਾਜੀ ਦਸ ਬਾਰਾਂ।
ਦਸ ਬਾਰਾਂ ਤਰੀਕ ਨੂੰ ਆਪਾਂ ਓਪਨ ਕੀਤੀ। ਅੱਜ ਤਰੀਕ ਹੈਗੀ ਆ ਸੱਤ, ਯਾਨੀ ਕਿ ਇੱਕ ਮਹੀਨਾ ਵੀ ਅਜੇ ਨਹੀਂ ਹੋਇਆ। ਆਪਾਂ ਇੱਕ ਕੰਪੀਟੀਸ਼ਨ ਰੱਖਤਾ ਵਾ ਜਿਹੜਾ ਇੰਟਰ ਜਿਮ ਆ, ਜਿਹੜਾ ਲੜਕਾ ਸਭ ਤੋਂ ਵੱਧ ਪੁਸ਼ਅਪਸ ਮਾਰੇਗਾ ਉਹਨੂੰ ਗਿਆਰਾਂ ਸੌ ਰੁਪਈਆ, ਉਹਦੇ ਨਾਲ ਇੱਕ ਬਿਊਟੀਫੁਲ ਟੀ-ਸ਼ਰਟ ਤੇ ਨਾਲ ਟਰੋਫੀ। ਜਿਹੜੇ ਇਨਾਮ ਹੁੰਦੇ ਆ ਇਹ ਅਨਮੋਲ ਹੁੰਦੇ, ਇਹਨਾਂ ਦਾ ਕੋਈ ਮੁੱਲ ਨਹੀਂ ਹੁੰਦਾ। ਜਿਹੜਾ ਵੀ ਲੜਕਾ ਬੈਸਟ ਆਏਗਾ, ਇੱਕ ਨੰਬਰ ਤੇ ਆਏਗਾ, ਜਿਹੜੀ ਸਟੇਟ ਹੋਏਗੀ ਉਹਦੀ ਨਾਲ ਦੀ ਸਿਲੈਕਸ਼ਨ ਕੀਤੀ ਜਾਊਗੀ। ਇਸ ਕਰਕੇ ਮੈਂ ਸਾਰੇ ਜਿੰਮਾਂ ਵਾਲਿਆਂ ਨੂੰ, ਸਾਰੀ ਸਪੋਰਟਸ ਨੂੰ ਇਹੋ ਇੱਕ ਮੈਸੇਜ ਦਿੰਦਾ ਕਿ ਲੜਕਿਆਂ ਨੂੰ ਵੱਧ ਤੋਂ ਵੱਧ ਐਪਰੀਸ਼ੀਏਟ ਕਰੋ, ਇਹਨਾਂ ਦੀ ਹੌਸਲਾ ਵਧਾਈ ਕਰੋ, ਜਿਹੜਾ ਜਿਹੜਾ ਆਪਣਾ ਆਉਣ ਵਾਲਾ ਯੂਥ ਆ ਉਹ ਨਸ਼ਿਆਂ ਤੋਂ ਬਚ ਸਕੇ। ਓਪਨ ਕੰਪੀਟੀਸ਼ਨ ਕਰਾਵਾਂਗੇ। ਸਭ ਤੋਂ ਪਹਿਲਾਂ ਸਾਰੇ ਮੁੰਡੇ ਆਉਣਗੇ। ਜਿਹੜਾ ਮੁੰਡਾ ਐਂਡ ਦੇ ਸਭ ਤੋਂ ਵੱਧ ਪੁਸ਼ਅਪਸ ਲਾਉਂਦਾ ਰਹੇਗਾ, ਕੋਈ ਗਿਣਤੀ ਨਹੀਂ, ਕੋਈ ਟਾਈਮ ਲਿਮਟ ਨਹੀਂ ਆ, ਉਹ ਫਸਟ, ਜਿਹੜਾ ਦੋ ਨੰਬਰ ਤੇ ਰਹਿ ਜਾਏਗਾ ਉਹ ਸੈਕੰਡ ਤੇ ਤਿੰਨ ਵਾਲਾ ਥਰਡ। ਟੌਪ ਦਸ ਕੱਢਾਂਗੇ, ਬਾਕੀ ਸਾਰਿਆਂ ਨੂੰ ਵੀ ਆਪਾਂ ਟੀ-ਸ਼ਰਟ ਦੇਵਾਂਗੇ। ਜਿਹੜੇ ਵੀਰ ਨਹੀਂ ਵੀ ਆਉਣਗੇ, ਇੱਕ ਕੁਆਲੀਫਾਈਡ ਕਰਨਾ, ਇੱਕ ਖਾੜੇ ਵਿੱਚ ਆਉਣਾ, ਇੱਕ ਗਰਾਊਂਡ ਵਿੱਚ ਆਉਣਾ ਬੜੀ ਵੱਡੀ ਗੱਲ ਆ, ਕਿਉਂਕਿ ਟਾਈਮ ਅਜੇ ਬਹੁਤ ਥੋੜਾ ਹੋਇਆ ਵਾ। ਇਸ ਤੋਂ ਬਾਅਦ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਗਰਾਊਂਡ ਦੇ ਵਿੱਚ push up the competition. Thank you very much. ਆਜੋ ਸਾਰੇ ਜਣੇ।
ਆ ਜਾਓ।
ਖੋਲ ਦੋ, ਖੋਲ ਦੋ। ਸ਼ਾਬਾਸ਼, ਸ਼ਾਬਾਸ਼, ਆਇਆ ਨੇਵੀ, ਆਇਆ ਤੂੰ ਬੜਾ ਤਗੜਾ ਵਾ ਨੇਵੀ, ਸੰਗੜਾ ਕਰ ਸਾਥ ਸਾਥ ਹੀ ਮਾਰਨੀ। ਆਜਾ ਆਜਾ, ਖੋਲ ਦੋ ਬੜਾ, ਖੋਲ ਦੋ, ਖੋਲ ਦੋ, ਖੋਲ ਦੋ। ਡਾਕਟਰ ਇੱਧਰ ਆ ਜਾਓ, ਖੋਲ ਦੋ, ਖੋਲ ਦੋ। ਇਧਰ ਆ, ਤੇਰੀਆਂ ਵੀਡੀਓ ਵੇਖੀਆਂ ਨੂੰ ਬੜੇ ਮਾਰਨੇ, ਮੈਨੂੰ ਪਤਾ। ਆਇਆ ਵੀਡੀਓ ਤਾਂ ਬਹੁਤ ਵਧੀਆ ਮਾਰੇ। ਆਜਾ ਆਜਾ ਆਜਾ, ਖੋਲ ਦੋ, ਇੱਧਰ ਹੋਰ ਖੋਲੋ, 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 ਖੋਲੋ। ਆਪਾਂ ਨੂੰ ਜਗ੍ਹਾ ਵੀ ਚਾਹੀਦੀ ਨਾ, ਬਾਹਾਂ ਵੱਜਣੀ। ਇੱਧਰ ਆ ਜਾਓ, ਇੱਧਰ ਆ ਜਾਓ, ਖੋਲ ਦੋ, ਖੋਲ ਦੋ ਮੇਰਾ ਵੀ, ਸ਼ਾਬਾਸ਼। ਅੱਜ ਦੇ ਯੂਥ ਨੂੰ ਬੜੀ ਵੱਡੀ ਭਾਜੀ ਆਪਣਾ ਬੜੇ ਵਧੀਆ ਆੜ੍ਹਤ ਦਾ ਕੰਮ ਤੁਹਾਡਾ ਭਾਈ ਦਾ ਆੜ੍ਹਤ ਦਾ ਕੰਮ ਆ, ਪੰਤਾਲੀ ਇਅਰ ਏਜ ਆ। ਵੇਖੋ ਉਹ ਅਸੀਂ ਕਿਹਾ ਹੋਣੀ ਆ, ਪਰ ਭਾਜੀ ਵਾਰਮ ਅਪ ਹੋਣ ਡਿਆ, ਦਸ ਮਾਰਨ, ਪੰਜ ਮਾਰਨ, ਲੇਕਿਨ ਇੱਕ ਤੁਹਾਨੂੰ ਬੜੀ ਵੱਡੀ ਮੋਟੀਵੇਸ਼ਨ ਆ। ਛੋਟੇ ਮੁੰਡੇ ਪਿੱਛੇ ਆ, ਉਹ ਅੱਗੇ ਆ ਕੇ ਵਾਰਮ ਅਪ ਹੋਣ ਡਿਆ। ਆਹ ਵੇਖੋ ਭਾਜੀ, ਇਹ ਆਉਣ ਵਾਲਾ ਹੱਟ- ਤੁਸੀਂ ਤੇ ਆਉਣ ਵਾਲਾ ਕੱਲ ਜੇ, ਪਰ ਇਹ ਆਉਣ ਵਾਲੀ ਜਿਹੜੀ ਆ ਬੜੀ ਵੱਡੀ ਤੁਹਾਨੂੰ ਇੱਕ ਮੋਟੀਵੇਸ਼ਨ ਹੈਗੀ ਆ। ਹੁਣ ਆਪਾਂ ਕੰਪੀਟੀਸ਼ਨ ਕਰਨ ਲੱਗੇ ਸਟਾਰਟ। ਸਾਰਿਆਂ ਨੇ ਖੋਲ ਜਾਓ, ਖੋਲ ਜਾਓ, ਖੋਲ ਜਾਓ, ਖੋਲ ਜਾਓ, ਖੋਲ ਜਾਓ। ਇਹ ਧਿਆਨ ਨਾਲ ਸੁਣ ਲਓ, ਧਿਆਨ ਨਾਲ ਸੁਣ ਲਓ ਸਾਰੇ ਜਾਣੇ। ਕੋਈ ਟਾਈਮ ਲਿਮਟ ਨਹੀਂ ਹੈਗੀ, ਕੋਈ ਵੇਟ ਕੈਟਾਗਰੀ ਨਹੀਂ ਆ, ਕੋਈ ਐਂਟਰੀ ਨਹੀਂ ਆ। ਆਪਾਂ ਪੁਸ਼ਅਪਸ ਮਾਰਨੇ ਆ। ਜਦੋਂ ਪੁਸ਼ਅਪਸ ਆਪਾਂ ਮਾਰਨੇ ਆ, ਇਸ ਪੋਜੀਸ਼ਨ ਦੇ ਵਿੱਚ ਮਾਰਨੇ ਇਦਾਂ ਇਦਾਂ, ਠੀਕ ਆ? ਇੱਥੇ ਮਾੜਾ ਸਾਹ ਲੈਣਾ, ਪਰ ਇੱਥੇ ਨਹੀਂ ਹੋਣਾ। ਜਿਹੜਾ ਐਂਡ ਤੱਕ ਮਾਰਦਾ ਰਹੂਗਾ ਪੂਰੇ, ਉਹ ਵਿਨਰ ਹੋਊਗਾ ਬਸ। ਜਿਹੜਾ ਥੱਲੇ ਡਿੱਗ ਪਿਆ, ਉਹ ਡਿੱਗ ਪਿਆ। ਸਾਹ ਨਹੀਂ ਲੈਣਾ ਬਸ, ਹਵਾ ਹੀ ਨਹੀਂ ਆਉਣਾ, ਠੀਕ ਆ? ਹੁਣ ਉਹ ਬਣਾ ਲਓ ਗੋਲ ਚੱਕਰ ਸਾਰੇ ਨੇ।
ਖੋਲ ਦਿਓ ਜਿੱਥੇ ਜਗ੍ਹਾ ਮਿਲਦੀ, ਖੋਲ ਦਿਓ, ਖੋਲ ਦਿਓ, ਖੋਲ ਦਿਓ, ਖੋਲ ਦਿਓ, ਖੋਲ ਦਿਓ, ਹੋਰ ਖੋਲ ਦਿਓ। ਇੱਧਰ ਵੀ ਆ ਜਾਓ।
ਜ਼ਿੰਦਗੀ ਦਾ ਪੂਰਾ ਯਾਦ ਆ ਗਿਆ ਆਪਣਾ। ਇੱਕ ਤੁਹਾਨੂੰ ਵੀਡੀਓ ਵਿਖਾਵਾਂਗੇ। ਡੇਢ ਦੋ ਸਾਲ ਪਹਿਲਾਂ ਆਪਾਂ ਕੰਪੀਟੀਸ਼ਨ ਰੱਖਿਆ ਸੀ। ਉਹ ਕਿੱਥੇ ਵੀਡੀਓ ਮਾੜੀ ਵਿਖਾਈ? ਵਿਖਾ ਮੜੇ।
ਇੱਕ ਮੋਟੀਵੇਸ਼ਨ ਦੀ ਗੱਲ ਆ।
ਇਹ ਲੜਕੇ ਨੇ ਉਹ ਕੀ ਕਰਨ ਲੱਗੇ ਨੇ ਕਿਚਨ ਆਏ ਦਾ
ਜਦੋਂ ਆਇਆ ਜਿਮ ਤੋਂ ਬੜਾ ਫੈਟੀ ਮੋਟਾ ਸੀਗਾ।
ਸ਼ਰਮਾਉਣ ਦੇ ਆ। ਵੇਖੋ, ਇਹ ਪਿੱਛੇ ਖੜਾ ਸੀ, ਇਹਦੇ ਕੋਲ ਡੰਡ ਹੀ ਨਹੀਂ ਵੱਜਾ ਕੋਈ। ਜੋਸ਼ ਹੀ ਲੈ ਕੇ ਹੋਣਾ।
ਪਹਿਲੇ ਦਿਨ ਜਿਮ 'ਚ ਬੰਦੇ ਕੋਲ ਡੰਡ ਨਹੀਂ ਵੱਜਾ ਕੋਈ, ਤੇ ਅੱਜ ਆਲ ਇੰਡੀਆ ਚੈਲੰਜ ਆ।
ਇਹਦੇ ਕੋਲ ਦੋ ਵੀ ਨਹੀਂ ਲੱਗਦੇ। ਉਹਦਾ ਸਰੀਰ ਵੇਖੋ ਹੁਣ।
ਪਿੱਛੇ ਖੜਾ ਖੜਾ ਦੇਖਣ ਡਿਆ ਸੀ। ਸਮਾਂ ਹੁੰਦਾ ਵਾ, ਹਰ ਚੀਜ਼ ਨੂੰ ਟਾਈਮ ਲੱਗਦਾ।
ਮਾਰਾ ਡੰਡ, ਜੋਸ਼ ਲਿਆ। ਹਾਂ।
ਲਓ, ਆ ਮੁੰਡਾ ਆਇਆ ਵਾ, ਕਲਾ ਭਰਾ ਸ਼ੁਰੂ ਹੋ ਗਿਆ। ਆਓ ਫਿਰ।
ਦੋਰੇ ਮਾਰ, ਪੰਜ ਸੱਤ ਦੋਰੇ ਮਾਰ। ਅੱਛੇ, ਆ ਜਾ, ਸ਼ਾਬਾਸ਼, ਆ ਜਾ, ਸ਼ਾਬਾਸ਼, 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 ਆ ਜਾ।
ਸਾਰੀ ਜਿਹੜੀ ਸਪੋਰਟਸ।
ਜਿੰਨੇ ਮਰਜ਼ੀ ਤਾੜੀ ਮਾਰੋ ਕਰੀ, ਜਿੰਨੇ ਮਰਜ਼ੀ ਮਰਾਈਏ। ਤੇ ਬਸ ਬਾਈ ਕਿਲੋ ਭਾਰ ਘਟਾਇਆ ਤੇ ਹੁਣ ਸਟੈਮਨਾ ਇੰਡੀਆ ਦਾ ਸਾਡਾ ਗੁੱਡ। ਯਾਰ, ਪੰਜ ਦਾ ਸਗਨ ਕਰ ਲਿਓ, ਪੰਜ ਦਾ ਡੰਡ ਮਾਰ ਕੇ ਸਗਨ ਆ।
ਇਹਨੂੰ ਵੀ ਭੇਜੋ ਨਾਲ।
ਕਿੱਥੇ ਸ਼ੁਰੂ ਕਰਨਾ ਆਪਾਂ? ਬਣਾ ਵੀਡੀਓ। ਜਿਹੜੀ ਸਭ ਤੋਂ ਪਹਿਲਾਂ ਆਪਾਂ ਓਪਨਿੰਗ ਸੈਰਾਮਨੀ ਕਰਾਂਗੇ, ਜਿਮ ਦੇ ਵਿੱਚੋਂ ਸਭ ਤੋਂ ਜ਼ਿਆਦਾ ਏਜ ਤੇ ਜਿਮ ਦੇ ਵਿੱਚੋਂ ਸਭ ਤੋਂ ਛੋਟੀ ਏਜ ਤੋਂ ਕਰਾਂਗੇ। ਆ ਜਾਓ, ਪੰਜ ਪੰਜ ਡੰਡ ਮਾਰੋ, ਓਪਨਿੰਗ ਸੈਰਾਮਨੀ। ਆ ਜਾਓ, ਚਲੋ ਚੱਲ ਫੜੋ, ਚੱਲ ਤਾੜੀ ਮਾਰ ਦਿਓ ਇੱਕ ਤਾੜੀ। ਸ਼ਾਬਾਸ਼, ਸ਼ਾਬਾਸ਼, ਬਹੁਤ ਵਧੀਆ, ਬਸ ਬਸ ਬਸ।
ਉਹਨੇ ਕੰਪੀਟੀਸ਼ਨ ਨਹੀਂ ਕਰਨਗੇ, ਇਹਨੇ ਇਹ ਹੁਣ ਸਾਡੇ ਹੋ ਗਏ ਚੀਫ ਗੈਸਟ। ਠੀਕ ਆ, ਬਹੁਤ ਵਧੀਆ। ਆੜੂ ਭਾਈ ਸਟਾਰਟ। ਚਲੋ ਕਰੋ ਸਟਾਰਟ ਮੇਰਾ ਵੀਰ, ਕਰੋ। ਮੈਂ ਤਿੰਨ ਕਰਨ ਲੱਗਾ ਜੀ, ਇੰਨਾ ਟਾਈਮ ਲੱਗ ਜਾਂਦਾ।
ਹੈਲੋ ਪੋਜੀਸ਼ਨ
ਆ ਜਾਓ।
ਉਹਨੂੰ
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ ਭਾਜੀ, ਬਹੁਤ ਵਧੀਆ। ਜਿਹੜੀ ਸਪੀਚ ਦਿੱਤੀ ਉਹ ਵੀ ਨਹੀਂ ਹੈਗਾ ਵਿੱਚ।
ਉਹ ਹੈਗਾ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਮਾਰੋ ਮਾਰੋ ਮਾਰੋ, ਦਸ ਮਿੰਟ ਹੋਰ ਜਾਓ ਤੁਸੀਂ ਜਵਾਨ ਜੇ, ਮਾਰੋ ਮਾਰੋ। ਸ਼ਾਬਾਸ਼ ਸ਼ਾਬਾਸ਼, ਆਜੋ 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 ਆਜੋ। ਜਿਹੜਾ ਝਾੜੀਓ ਵਿਨਰ ਆਏਗਾ, ਟੀ-ਸ਼ਰਟ ਮਿਲੇਗੀ। ਡਿੱਗਣਾ ਨਹੀਂ ਆ, ਡਿੱਗਣਾ ਨਹੀਂ ਆ। ਨਿੱਕੀ ਮੂਵੀ ਆ ਗਈ, ਨਿੱਕੀ ਛੋਟੀ ਮੂਵੀ। ਉਧਰ ਆਜੋ ਕੋਚ ਸਾਹਿਬ, ਛੋਟੀ ਮੂਵੀ। ਜਿਹੜਾ ਬੰਦਾ ਇੱਕ ਵਿਨਰ ਆਊਗਾ, ਜਿਹੜਾ, ਓਏ ਗੱਲ ਸੁਣ ਲਓ, ਜਿਹੜਾ ਤੁਹਾਡੇ ਚੋਂ ਵਿਨਰ ਆਊਗਾ, ਇੱਕੋ ਬੰਦਾ ਕੱਢਣਾ ਜੇ, ਉਹਨੂੰ ਪੰਜ ਸੌ ਰੁਪਿਆ ਨਾਮ। ਪੰਜ ਸੌ ਰੁਪਿਆ, ਪੰਜ ਸੌ ਰੁਪਿਆ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਮੁੰਡਾ ਜੱਟ ਸ਼ਾਬਾਸ਼, ਖਿੱਚ ਕੇ ਖਿੱਚ ਕੇ ਪੰਜ ਸੌ ਰੁਪਿਆ। ਸ਼ਾਬਾਸ਼, ਚਿਕਨ ਖਾਣਾ ਪਹਿਲੇ, ਮੱਛੀ ਖਾਣੀ ਮੱਛੀ। ਸ਼ਾਬਾਸ਼ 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 ਸ਼ਾਬਾਸ਼। ਯਾਰ ਕੋਈ ਹੌਸਲਾ ਵਧਾਓ, ਕਿਹੜਾ ਤੁਹਾਡਾ ਯਾਰ ਆ? ਮਾਰ ਮਾਰ ਸਾਰੇ ਉਧਰ ਕੈਮਰਾ ਮਾਰ। ਸ਼ਾਬਾਸ਼ ਸ਼ਾਬਾਸ਼, ਡਿੱਗਣਾ ਨਹੀਂ, ਡਿੱਗਣਾ ਨਹੀਂ, ਡਿੱਗਣਾ ਨਹੀਂ। ਸ਼ਾਬਾਸ਼, ਤਾੜੀਆਂ ਮਾਰੋ ਤਾੜੀਆਂ।
ਚੱਲ ਚੱਲ, ਪੰਜ ਸੌ।
ਉਹ ਜ਼ੋਰ ਲੱਗ ਗਿਆ, ਬੱਲੇ ਬੱਲੇ। ਆ ਮੱਛੀ ਖਾਣੀ ਮੱਛੀ ਲਾੜੀ ਵਾਲੇ ਕੋਲ। ਖਸ ਖਸ ਚਲੋ ਜਲਦੀ ਉਧਰ ਲਈ ਡੰਡ ਮਾਰ ਡੰਡ। ਚਲੋ ਚਲੋ ਚਲੋ।
ਚੱਲ ਚੱਲ।
ਸ਼ਾਬਾਸ਼, ਤੁਸੀਂ ਆਉਣ ਵਾਲਾ ਕੱਲ ਨਹੀਂ, ਆਉਣ ਵਾਲਾ ਕੱਲ।
ਚੱਲ ਚੱਲ ਚੱਲ, ਉੱਠ ਜਾ ਹੁਣ।
ਚਲੋ ਖਲੋਣਾ ਨਹੀਂ ਆ।
ਲਾ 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 ਦਬ ਦਬ।
ਜਿਹੜਾ ਟੱਚ ਹੋ ਗਿਆ, ਜਿਹੜਾ ਟੱਚ ਹੋ ਗਿਆ ਗਿਆ। ਇੱਕ ਮਿੰਟ, ਤਾੜੀ ਬੰਦ ਕਰਿਓ। ਜਿਹੜਾ ਹੁਣ ਟੱਚ ਹੋ ਗਿਆ, ਹੋ ਗਿਆ, ਧਰਤੀ ਨਾਲ ਟੱਚ ਨਹੀਂ ਹੋਣਾ। ਚਲੋ ਮਾਰੋ ਡੰਡ, ਖਲੋਣਾ ਨਹੀਂ ਆ।
ਚਲੋ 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 ਚਲੋ।
ਪੰਜ ਸੌ ਰੁਪਈਆ।
ਚੱਲ।
ਆ ਗਿਆ ਦੋ, ਦੋ ਰਹਿ ਗਏ, ਦੋ। ਵੀ ਪੈਸੇ ਕੱਢੋ ਕੋਚ ਸਾਹਿਬ। ਸ਼ਾਬਾਸ਼, ਸ਼ਾਬਾਸ਼।
ਭਰਾ ਭਰਾ ਗਏ, ਭਰਾ ਭਰਾ, ਸਗੇ ਭਰਾ।
ਸਗੇ ਭਰਾ, ਸਗੇ। ਮੈਂ ਦੱਸਦਾ ਇੱਕ ਮਿੰਟ। ਅੱਛਾ, ਆਡੀਅੰਸ ਨੂੰ ਇੱਕ ਚੀਜ਼ ਦੱਸੀ ਜਾਵੇ ਤਾਂ ਆਸਟ੍ਰੇਲੀਆ ਵਿੱਚ ਸਟੀਵ ਵਾਕ ਤੇ ਮਾਰਕ ਵਾਕ ਖੇਡਦੇ ਸੀ, ਦੋਵੇਂ ਸਗੇ ਭਰਾ ਜੇ। ਤਾੜੀਆਂ।
ਓ ਚੱਲ ਚੱਲ।
ਸ਼ਾਬਾਸ਼, ਆਉਣ ਵਾਲਾ ਕੱਲ ਤੁਸੀਂ ਜਵਾਨੀ ਬਚਾਉਣੀ ਆ। ਸ਼ਾਬਾਸ਼, ਖਲੋਣਾ ਨਹੀਂ ਆ,
ਉਹ ਖਲੋ ਗਿਆ, ਖਲੋ ਗਿਆ।
ਖਲੋਣਾ ਨਹੀਂ ਆ। ਚੱਲ, ਜਿਹੜਾ ਖਲੋ ਗਿਆ ਗਿਆ, ਜਿਹੜਾ ਖਲੋ ਗਿਆ ਗਿਆ।
ਖਲੋਣਾ ਨਹੀਂ ਹੁਣ, ਖਲੋਣਾ ਨਹੀਂ ਆ।
ਅੱਧੇ ਦੇ ਏ।
ਰਲਣਾ ਨਹੀਂ ਆ, ਨਾ ਰਲਣਾ ਨਹੀਂ, ਅੱਧੇ ਨਹੀਂ ਕਰਨੀ ਉਹ ਨਹੀਂ।
ਓਏ ਓਏ।
ਸ਼ਾਬਾਸ਼, this is the winner. ਲਓ ਜੀ, ਲੈ ਪੁੱਤ, ਕੀ ਖਾਣੇਗਾ ਅੱਜ? ਲਵਲੀ ਕਾ ਮੱਛੀ।
ਦੂਜਾ ਕਿਹੜਾ ਸੀ? ਦੂਜਾ ਕਿਹੜਾ ਸੀ?
ਬਹੁਤ ਵਧੀਆ, Thank you very much.
ਦੂਜਾ ਮੁੰਡਾ ਕਿਹੜਾ ਸੀ?
ਇਹ ਜਿਹੜੇ ਛੋਟੇ ਬੱਚੇ ਆ, ਇਹ ਆਉਣ ਵਾਲਾ ਕੱਲ੍ਹ ਜੇ ਇਹਨਾਂ ਜਵਾਨੀ ਬਚਾਉਣੀ ਜੇ, ਇਸ ਕਰਕੇ ਇੱਕ ਹੌਸਲਾ ਵਧਾਈ ਆ। ਹਾਲ ਬੇਟਾ ਤੁਸੀਂ ਲਾ ਦੂਜਾ ਤੂੰ ਵੀ ਲਾ। ਇਸ ਕਰਕੇ ਸਾਰੇ ਜਾਣੇ ਵੱਧ ਤੋਂ ਵੱਧ ਐਪਰੀਸ਼ੀਏਟ ਕਰੋ। ਬੜਾ ਵਧੀਆ ਤੁਸੀਂ ਸਹਿਯੋਗ ਦਿੱਤਾ। ਥਰਡ ਪਲੇਸ ਲੱਗ ਗਿਆ ਨਾ, ਫੋਟੋ ਖਿਚਾਓ, ਫੋਟੋ ਫੋਟੋ ਖਿਚਾ ਲਓ ਆਪਣੀਆਂ, ਯਾਦਗਾਰੀ ਹੁੰਦੀ ਹੈ। ਨਾਲ ਪੰਜ ਸੌ ਰੁਪਏ ਦੋ। ਕਲੈਪਿੰਗ ਕਰ ਦੋ, ਕਲੈਪਿੰਗ।
ਕਲੈਪਿੰਗ ਕਰੋ ਬਈ।
ਸੈਕੰਡ ਪਲੇਸ, ਸੈਕਿੰਡ ਇਹਨਾਂ ਨੂੰ trophy, trophy, trophy. ਬਹੁਤ ਵਧੀਆ ਡਾਕਟਰ ਸਾਹਿਬ।
ਲਓ ਬਾਈ, ਮਸਕੂਲਰ ਟਰੋਫੀ ਤੁਹਾਡੀ ਨਾਲ ਘੈਂਟ ਜੀ।
ਔਰ ਫਸਟ ਵਿਨਰ ਤਾਰੀ ਕਲੈਪਿੰਗ। ਇਹਦਾ ਗਿਆਰਾਂ ਸੌ ਰੁਪਈਆ ਵਿਨਰ। ਮੁੰਡਿਆ ਸਰੀਰ ਬਣਾ ਹੁਣ। ਸ਼ਾਬਾਸ਼। ਇਹ ਪੈਸੇ ਸਾਂਭ ਕੇ ਰੱਖਣੇ, ਵਰਤੀ ਨਾ ਚੰਗਾ। ਇਹ ਨਾਮ ਆਓ ਭਾਈ, ਤਾੜੀ ਮਾਰ ਦੋ ਤਾੜੀ। ਹੁਣ ਆਪਾਂ ਟੌਪ ਸੱਤ ਜਿਹੜੇ ਉਹ ਵੇਣੇ ਆ ਵੀਡੀਓ। ਆਪਾਂ ਟੌਪ ਦਸ ਕੱਢੇ ਸੀ, ਹੁਣ ਗਲਾ ਵੀ ਬਹਿ ਗਿਆ ਤੇ ਇਹ ਚੌਥੇ ਨੰਬਰ ਤੇ ਆਇਆ ਮੁੰਡਾ। ਲਓ ਬੇਟਾ, ਆਇਓ।
ਆਇਓ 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 ਆਇਓ।
ਕੀ ਗਿਆ?
ਇਹਨੂੰ ਕਰਾਓ ਡਾਈਟ ਚਾਲੂ ਕਰਨੀ।
ਉੱਥੇ ਹਸਪਤਾਲ ਦੀ ਘਰ ਦੀ ਬੰਦ ਮੈਂ।
ਇੱਕ ਮੁੰਡਾ ਰਹਿ ਗਿਆ ਜਿਹੜਾ, ਉਹਨੂੰ ਕੱਲ ਦੇ ਦਿਓ, ਠੀਕ।